ਵੀਰ ਜੀ, ਕੀ ਨਾਮ ਹੈ ਤੇ ਕਿਹੜਾ ਪਿੰਡ?
ਮੇਰਾ ਨਾਮ ਜਗਜੀਤ ਸਿੰਘ ਜੀ, BKU Malwa senior ਮੀਤ ਪ੍ਰਧਾਨ ਮਾਲਵਾ ਜਥੇਬੰਦੀ ਜੀ।
ਕੀ ਗੱਲ ਹੋਇਆ, ਅੱਜ ਧਰਨਾ ਲੱਗਿਆ ਪਿਆ ਜਿਹੜਾ?
ਅੱਜ ਸਾਨੂੰ ਜੀ 2 ਮਹੀਨੇ ਹੋ ਗਏ ਜੀ ਨਿਰੰਤਰ ਧਰਨਾ ਚੱਲਦੇ ਨੂੰ ਜੀ। ਸਾਡਾ ਮਸਲਾ ਹੈ ਜੀ ਪਿੰਡ ਬਚਾਊ ਸੰਘਰਸ਼ ਕਮੇਟੀ ਦੇ ਨਾਂ ਤੇ ਜੀ, ਤੇ ਪਿੰਡ ਬਚਾਉਣ ਵਾਸਤੇ ਅਸੀਂ ਇਹ ਵਿੱਢਣਾ ਵਿੱਢਾ ਹੋਇਆ ਜੀ, ਸਾਡੀ ਗ੍ਰਾਮ ਪੰਚਾਇਤ ਬਣਨੀ ਚਾਹੀਦੀ ਹੈ। ਸਾਡੀ ਪਿਛਲੀ ਸਰਕਾਰ ਨੇ ਸਾਡੀ ਆਗਿਆ ਸਾਨੂੰ ਵਿਸ਼ਵਾਸ ਤੋਂ ਲਏ ਬਿਨਾਂ ਧੱਕੇ ਨਾਲ ਇੱਥੇ ਬਣਾਤੀ ਨਗਰ ਪੰਚਾਇਤ ਜੀ। ਨਗਰ ਪੰਚਾਇਤ ਦੇ ਸਾਨੂੰ ਬਹੁਤ ਵੱਡੇ ਦੁੱਖ ਹੈ ਜੀ। ਅਸੀਂ ਪੇਂਡੂ ਲੋਕ ਹਾਂ, ਵਾਹੀ ਕਰਨ ਵਾਲੇ ਲੋਕ ਹਾਂ, ਪਰ ਸਾਨੂੰ ਤੋਂ ਸ਼ਹਿਰੀ ਧੱਕੇ ਨਾਲ ਬਣਾਉਂਦੇ ਆ ਜੀ।
ਕਿਸ ਤਰ੍ਹਾਂ ਦੇ ਨੁਕਸਾਨ ਹੈ ਇਹਦੇ?
ਇਹਦੇ ਬਹੁਤ ਵੱਡੇ ਨੁਕਸਾਨ ਹੈ ਜੀ। ਨਾ ਤਾਂ ਅਸੀਂ ਕੋਈ ਖੁਰਲੀ ਵੀ ਨਹੀਂ ਬਣਾ ਸਕਦੇ, ਮਕਾਨ ਤਾਂ ਪਾ ਕੀ ਸਕਦੇ ਹਾਂ। ਜਦੋਂ ਅਸੀਂ ਕੋਈ ਮਿਸਤਰੀ ਨੂੰ ਸੱਦਦੇ ਹਾਂ, ਮਜ਼ਦੂਰ ਲੈ ਕੇ ਪਹੁੰਚਦੇ ਹਾਂ, ਮਗਰੇ ਐਡਾ ਫਰਲਾ ਲੈ ਕੇ ਵਗ ਜਾਂਦੇ ਆ। ਦੱਸੋ ਜੀ ਭਰੋ ਟੈਕਸ। ਦੱਸੋ ਅਸੀਂ ਕਿੱਥੋਂ ਭਰਗੇ ਟੈਕਸ? ਅਸੀਂ ਕਮਜ਼ੋਰੇ ਲੋਕ ਆ, ਮਸਾਂ 6-6 ਮਹੀਨੇ ਉਧਾਰ ਕਰਕੇ ਕਿਸੇ ਤੋਂ, ਬੱਜਰੀ ਵਾਲੇ ਸਾਡੇ ਸਾਲ ਸਾਲ ਮਗਰ ਤੁਰੇ ਫਿਰਦੇ ਆ, ਬਰੇਤੀ ਵਾਲੇ, ਵੀ ਬਾਈ ਜੀ ਦਿਓ ਪੈਸੇ। ਮਸਾਂ ਕੋਈ ਲੱਖ ਰੁਪਏ ਦਾ ਕੋਰੜਾ ਖੜਾ ਕਰਦੇ ਆ, 20,000 ਰੁਪਏ ਟੈਕਸ ਦਾ ਬਣਾ ਕੇ ਖੜ ਜਾਂਦੇ ਆ ਜੀ।
ਹੋਰ ਵੀ ਨੁਕਸਾਨ ਹੈ ਕੋਈ ਨਰੇਗਾ?
ਬਹੁਤ ਵੱਡੇ ਨੁਕਸਾਨ ਹੈ ਜੀ। ਸਾਡੀ ਮੇਨ ਮੰਗ ਜਿਹੜੀ ਨਰੇਗਾ ਸਕੀਮ ਦੀ ਹੈ ਜੀ, ਸਭ ਤੋਂ ਪਹਿਲਾਂ 9 ਸਾਲ ਹੋ ਗਏ ਜੀ ਨਰੇਗਾ ਸਕੀਮ ਸਾਡੀ ਮਜ਼ਦੂਰ ਜਥੇਬੰਦੀਆਂ ਕਣੀਓਂ ਇਹ ਧਰਨਾ ਨਿਰੰਤਰ ਜਾਰੀ ਹੈ। ਸਾਡੀ ਜਥੇਬੰਦੀਆਂ ਕਣੀਓਂ ਜੀ ਨਾਲ ਇਹਨਾਂ ਦੀ ਸਪੋਰਟ ਹੈ ਜੀ।
ਕੀ ਜੇ ਇੱਕ ਗ੍ਰਾਮ ਪੰਚਾਇਤ ਬਣ ਗਈ, ਇਹਦੇ ਨਾਲ ਜਿਹੜੇ ਮਨਰੇਗਾ ਖਤਮ ਹੋ ਜਾਂਦੀ ਹੈ?
ਹਾਂਜੀ, ਇਹਦੇ ਨਾਲ ਇਹਨਾਂ ਨੇ ਨਰੇਗਾ ਖਤਮ ਕਰੀ ਹੈ, ਪਰ ਅਸੀਂ ਬਿੜਕ ਲਈ ਹੈ ਜੀ ਵੀ ਨਗਰ ਪੰਚਾਇਤ ਦੇ ਵਿੱਚ ਨਰੇਗਾ ਚੱਲਦੀ ਹੈ, ਨਗਰ ਕੌਂਸਲ 'ਚ ਨਹੀਂ ਚੱਲਦੀ। ਪਰ ਲੇਕਿਨ ਇਹਨਾਂ ਨੇ ਧੱਕੇ ਨਾਲ ਸਾਡੀ ਨਗਰ ਕੌਂਸਲ 'ਚ ਵੀ ਉਹ ਕੱਟਤੀ ਜੀ, ਕਿਉਂਕਿ ਅਸੀਂ ਸ਼ਹਿਰੀ ਹੋਏ ਨਹੀਂ, ਅਸੀਂ ਸੀ ਗ੍ਰੇਡ 'ਚ ਹਾਂ ਜੀ, ਸੀ ਕੈਟਾਗਰੀ 'ਚ ਆ, ਸੀ ਕੈਟਾਗਰੀ 'ਚ ਸ਼ਹਿਰੀ ਤੋਂ ਬਾਹਰ ਹੁੰਦੇ ਹਾਂ ਅਸੀਂ। ਅਸੀਂ ਸ਼ਹਿਰੀ ਤੋਂ ਬਾਹਰ ਇਹੋ ਜਿਹੇ ਕਾਨੂੰਨ ਦੀ ਪ੍ਰਕਿਰਿਆ ਦੇ ਵਿੱਚ ਟੈਕਸ ਵੀ ਨਹੀਂ ਲੈ ਸਕਦੇ। ਜੇ ਟੈਕਸ ਕਾਨੂੰਨ ਦੀ ਪ੍ਰਕਿਰਿਆ 'ਚ ਲੈ ਸਕਦੇ, ਸਾਡੇ ਤੇ ਫਿਰ ਦਾਅਵੇ ਕਿਉਂ ਨਹੀਂ ਕਰਦੇ? ਕਾਨੂੰਨ ਦੀ ਪ੍ਰਕਿਰਿਆ ਕਿਉਂ ਨਹੀਂ ਸਾਡੇ ਤੇ ਕਰਦੇ? ਪਰ ਮੌਕੇ ਦਾ ਈਓ ਆਪਦਾ ਨਿੱਜੀ ਸਵਾਰਥ, ਆਪਦੀ ਨਿੱਜੀ ਈਗੋ ਦੇ ਚੱਕਰ 'ਚ ਸਾਡੇ ਨਾਲ ਧੱਕੇ ਨਾਲ ਨੋਟਿਸ ਘੱਲਦਾ। ਨੋਟਿਸ ਦੇ ਵਿੱਚ ਤੁਹਾਨੂੰ ਅੱਜ ਸਾਡੇ ਕੋਲੇ ਨੋਟਿਸ ਹੀ ਨਹੀਂ, ਕੁਛ ਨਹੀਂ ਲਿਖਿਆ ਜੀ। ਨੋਟਿਸ ਦੇ ਵਿੱਚ ਇੰਨਾ ਹੀ ਲਿਖਿਆ ਵੀ ਟੈਕਸ ਭਰੋ, ਨਾ ਉਹਦੇ 'ਚ ਕੋਈ ਫੁੱਟਾਂ ਦਾ ਮਤਲਬ, ਨਾ ਉਹਦੇ ਕੋਈ ਪੈਸੇ ਦਾ ਮਤਲਬ, ਕੁਛ ਨਹੀਂ ਲਿਖਿਆ। ਜੇਕਰ ਅਸੀਂ ਇੱਥੇ ਆਉਣੇ ਆ ਵੀ ਤੁਹਾਡਾ 60,000 ਰੁਪਈਆ ਬਣਦਾ ਭਰੋ, ਜੇ ਅਗਲਾ ਕਹੇ ਜੀ 40,000 ਕੁ ਹੈ, ਭਰ ਜਾ।
ਹੁਣ ਜਿਵੇਂ 2 ਮਹੀਨੇ ਹੋ ਗਏ ਤੁਹਾਨੂੰ ਬੈਠਿਆਂ ਨੂੰ, ਕੋਈ ਸੁਣਵਾਈ ਨਹੀਂ ਹੋਈ ਫਿਰ?
ਕੋਈ ਸੁਣਵਾਈ ਨਹੀਂ ਹੋਈ ਜੀ। ਉਲਟੇ ਸਾਨੂੰ ਅੰਦਰ ਬੈਠੇ ਜੇ ਕੋਈ ਸਾਡਾ ਸਾਥੀ ਕੋਈ ਸਰਟੀਫਿਕੇਟ ਬਣਾਉਣ ਕੋਈ ਪਿੰਡ ਦਾ ਕੋਈ ਜਾਂਦਾ, ਉਹਨੂੰ ਉਹ ਗੱਲ ਕਰਦਾ ਵੀ ਜੀ 2 ਮਹੀਨੇ ਹੋ ਗਏ, ਕੋਈ ਇਹਨਾਂ ਦਾ ਕੋਈ ਗੱਲ ਦਾ ਚੰਗਾ ਕਿ ਮਾੜਾ, ਵੈਸੇ ਹੀ ਜ਼ਿਮੀਂਦਾਰ ਭਰਾ ਕਹਿ ਦਿੰਦਾ। ਇਹ ਕਹਿੰਦੇ ਆ ਉੱਥੇ ਤਾਂ ਅੱਧੇ ਪਿੰਡ ਦੇ ਠੇਕੇ ਦਸਤਖਤ ਕਰਾ ਕੇ ਦੇ ਦਾਂਗੇ ਜੀ, ਸਾਡੇ ਨਾਲ ਹੈ।
ਹੁਣ ਅਗਲਾ ਐਕਸ਼ਨ ਕੀ ਹੋਊਗਾ?
ਸਾਡਾ ਅਗਲਾ ਐਕਸ਼ਨ ਹੈ ਜੀ, ਅਸੀਂ ਮਤਲਬ ਮਜ਼ਦੂਰ ਜਥੇਬੰਦੀਆਂ ਤੇ ਬਾਹਰਲੀਆਂ ਸਾਡੇ ਕੋਲੇ ਬਹੁਤ ਵੱਡੀਆਂ ਪਾਰਟੀਆਂ ਜੀ, ਉਹਨਾਂ ਨਾਲ ਸੰਪਰਕ ਕਰਾਂਗੇ। ਕੋਈ ਗੱਲ ਨਹੀਂ, ਸਾਰੀਆਂ ਹੱਦਾਂ ਟੱਪ ਕੇ ਅਸੀਂ ਸੜਕਾਂ ਰੋਕਾਂਗੇ ਜੀ।